ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀਆਂ ਟੌਪ ਦੀਆਂ ਪੰਜ ਵਹਿੜਾਂ। ਜੇ ਕੋਈ ਭੈਣ ਭਰਾ ਚੰਗੀ ਬਰੀਡ ਵਾਲੀ ਟੌਪਰ ਜਰਸੀ ਲੈਣ ਦਾ ਚਾਹਵਾਨ ਹੋਵੇ, ਉਹ ਵੀ ਮਿਲ ਜੂ।
ਪਲੂਣ ਵੱਛੀ ਆਈ ਚਾਰ ਦੰਦ।
ਨਵਾਂ ਹਾਣ ਬੱਚਾ ਹਜੇ, ਪਹਿਲਣ ਵੱਛੀ ਪਲੂਣ, ਇੱਕ ਕਾਲੇ ਰੰਗ ਦੀ ਫੁੱਲ ਵੱਡੀ ਵਹਿੜ, ਦੋ ਮਰੀਕਣਾ ਫੁੱਲ ਵੱਡੀਆਂ, ਟੋਟਲ ਪੰਜ ਜਾਨਵਰ ਆ। ਨਗ ਤਾਂ ਵੱਧ ਆ, ਦੋ ਤਿੰਨ ਨਗ ਸੇਲ ਹੋ ਗਏ ਆ। ਜਿਹਦੇ ਜਿਹੜੀ ਵੀ ਵਹਿੜ ਮਨ ਨੂੰ ਲੱਗਦੀ ਆ, ਅਗਲੇ ਦੇ ਫਿੱਟ ਬਹਿੰਦੀ ਆ, ਤੇ ਆ ਜਾਓ ਗੁਰਦਿੱਤ ਦੇ ਘਰੇ, ਆਪਦੀ ਤਸੱਲੀ ਕਰਕੇ ਲੈ ਜਾਓ। ਕੱਲਾ ਕੱਲਾ ਨਗ ਤੋੜ ਤੋੜ ਵਿਖਾ ਦਿੰਦੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦੀ,
ਸਤਿ ਸ੍ਰੀ ਅਕਾਲ ਬਾਈ। ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਕਿੰਨੇ ਜਾਨਵਰ?
ਜਾਨਵਰ ਤਾਂ ਹੈਗੇ ਜੀ ਅੱਜ ਪੰਜ ਸੱਤ ਆ, ਬਾਕੀ ਪੰਜਾਂ ਦੀ ਵੀਡੀਓ ਪਾਉਣੀ ਆ, ਸੱਤਾਂ ਦੁਕਾਨਾਂ ਅੱਠ ਆ।
ਅੱਠ ਹੈ।
ਹਾਂ, ਚੰਗਾ ਚੰਗਾ ਹੋਣਗੀਆਂ ਜਮਾਂ ਅੱਜ ਸਿਰੇ ਸੱਟ ਵਾਲੀਆਂ ਇਹਨੂੰ ਕਹਿੰਦੇ ਆ।
ਚੰਗੀਆਂ ਦੀ ਬਾਤ ਨਹੀਂ, ਜਾਨੀ ਕਿ ਜਮਾ ਇਹ ਤੋਂ ਕਰ।
ਪਲੂਣ ਵੱਛੀ ਆ ਰੀਜਨਲ, ਚਾਰ ਦੰਦ ਦਾ, ਦੁੱਗ ਦੇ ਸਿੱਟ ਗਈ, ਚੌਕ ਦੇ ਇੱਕ ਚੱਕ ਗਈ।
ਦਿਨ ਕਿੰਨੇ ਲੈ ਜੇ?
ਦਿਨ ਬਾਅਦ ਤਿਆਰ ਆ, ਤਿੰਨ ਲੈ ਜੇ, ਚਾਰ ਲੈ ਜੇ। ਪਲੂਣ ਵੱਛੀ ਦੁੱਧ ਪਿਆਊਗੀ ਵੀਹ ਪਲੱਸ, ਕਹਿਣ ਵਾਲੀ ਗੱਲ ਨਹੀਂ, ਉਹ ਤੁਰੂਗੀ ਉਹਨੂੰ ਦੱਸੂਗੀ ਇਹ।
ਕੱਢ ਬਾਹਰ ਨੂੰ। ਦਿਨ ਲੈ ਜੂ ਤਿੰਨ ਚਾਰ।
ਹਾਂਜੀ,
ਦੋਸਤੋ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਣ ਲੱਗੀ, ਇੱਕ ਚੱਕ ਗਈ ਆ, ਇੱਕ ਹਜੇ ਸਿੱਟਿਆ। ਕੋਈ ਦੋਂਦੀ ਮੰਨ ਲਓ, ਕੋਈ ਚੌਗੀ ਮੰਨ ਲਓ। ਵੀਹ ਕਿਲੋ ਦੁੱਧ ਬਾਈ ਕਹਿੰਦਾ ਪਹਿਲਣ ਵੱਛੀ ਦੇਊਗੀ। ਰਾਜੀ ਬਹੁਤ ਆ ਮੰਨ ਲਓ, ਤੇ ਲੇਵਾ ਵੀ ਡਬਲ ਆ, ਪੰਡ ਜਿੱਡਾ ਲੇਵਾ ਤਿਆਰ ਕੀਤਾ, ਪੱਟਾਂ ਐਨ ਫਸਿਆ ਪਿਆ ਪੂਰਾ, ਗੁੰਦਮਾ ਹਵਾਨਾ, ਠੋਸ ਨਿੱਗਰ ਫਿਟਿੰਗ ਵਾਲਾ, ਹੂੰ ਫੁੱਟਬਾਲ ਦੀ ਤਰ੍ਹਾਂ ਪੂਰਾ ਟਾਈਟ ਠੋਸ ਨਿੱਗਰ ਆ, ਤੇ ਸੀਲ ਵੀ ਇੰਨੀ ਆ ਭਾਵੇਂ ਜਵਾਕ ਖੇਡੀ ਜਾਣ।
ਠੰਡੀ ਸੀਲ ਆਂ ਤੋਂ ਪੁੱਜ ਗਿਆ।
ਚੋਣ ਦੀ ਤਾਂ ਗੱਲ ਦੂਰ ਦੀ ਰਹਿ ਗਈ, ਚੋਣ ਤਾਂ ਅਗਲਾ ਦੋਵਾਂ ਮਿੰਟਾਂ 'ਚ ਲੈਂਦਾ, ਚੋ ਕੇ ਬਾਲਟੀ ਦੁੱਧ ਹੀ ਭਰ ਕੇ ਉੱਠ ਖੜਦਾ। ਇਹਦੇ ਨਾਲ ਤਾਂ ਭਾਵੇਂ ਜਵਾਕ ਘੰਟਾ ਖੇਡੀ ਜਾਣ ਥਣਾ ਨਾਲ, ਲੱਤ ਵੀ ਚੱਕ ਗਈ ਨਾ।
ਉਹ ਵੱਛੀ ਇੱਕ ਚੀਜ਼ ਜਿਹਨੂੰ ਕਹਿੰਦੇ ਉਹ ਆ।
ਹਾਂ, ਕੋਕਾ ਪੀਸ ਆ, ਪਹਿਲਣ ਵੱਛੀ, ਨਾਲੇ ਨਜ਼ਾਰੇ ਦੇਊ ਸੱਤ ਅੱਠ ਸੂਏ ਵਧੀਆ। ਜੇ ਕਈ ਗਾਂ ਬੁੱਢੀ ਜੀ ਲੈ ਲੈਂਦੀ ਆ ਪੰਜ ਹਜ਼ਾਰ ਘੱਟ ਪਿੱਛੇ, ਤੇ ਉਹ ਅਗਲੇ ਸਾਲ ਨੂੰ ਉਹ ਚੱਲਣ ਵਾਲੀ ਹੁੰਦੀ ਆ। ਤੇ ਇਹੋ ਜਿਹੀ ਵੱਛੀ ਲਈ ਹੋਵੇ ਸੱਤ ਅੱਠ ਸੂਏ ਨਜ਼ਾਰੇ ਦੇ ਦੂ ਦੁੱਧ ਦੇ। ਤੇ ਨਾਲੇ ਜੇ ਤਿੰਨ ਚਾਰ ਸੱਤਾਂ ਅੱਠਾਂ ਸੂਇਆਂ ਚ ਵੱਛੀਆਂ ਦੇ ਗਈਆਂ, ਮੰਨ ਲਾ ਅੱਠ ਸੂਏ ਸੂਗੀ, ਚਾਰ ਵੱਛੇ ਦੇ ਗਈਆਂ, ਚਾਰ ਵੱਛੀਆਂ, ਨਾਲੇ ਘਰੇ ਬਰੀਡ ਚੰਗੀ ਤਿਆਰ ਕਰ ਦੂ, ਨਾਲੇ ਦੁੱਧ ਦੇ ਨਜ਼ਾਰੇ ਦੇ ਦੂ ਸੱਤ ਅੱਠ ਸਾਲ। ਪੂਰੀ ਟੌਪ ਦੀ ਕੋਕਾ ਪੀਸ। ਕਿੰਨੇ ਦੀ ਬਾਈ?
ਵੀਡੀਓ ਟਾਈਮ ਬਾਅਦ ਪਈ ਭਰਾ, ਮੁੱਲ ਨਹੀਂ ਕਰਨਾ।
ਹੂੰ
ਤੇਰੇ ਸਾਹਮਣੇ ਬੰਦੇ ਆਏ ਆ, ਮੁੱਲ ਮੈਂ ਸਤੱਤਰ ਹਜ਼ਾਰ ਕੀਤਾ ਨਾ ਉਹਨਾਂ ਤੋਂ, ਪਰ ਅੱਜ ਮੁੱਲ ਨਹੀਂ ਤੇਰੇ ਚੈਨਲ ਤੇ ਵੀਡੀਓ ਪਈ ਆ ਟਾਇਰ ਬਾਅਦ, ਮਾਲ ਹੀ ਟਾਈਮ ਬਾਅਦ ਲਿਆ ਯਾਰ, ਕੰਮ ਧੰਦਾ ਬਾਹਲਾ ਸੀ।
ਹਾਂ ਹੂੰ ਉਨੱਤਰ ਦੀ,
ਸੱਤਰ ਚੋਂ ਹਜ਼ਾਰ ਛੋੜ ਕਰਨੀ ਆ ਬਸ, ਇਹ ਮਾਣ ਆ ਇੱਕ ਬਾ ਕੋਹ ਰੱਖ ਲੈ ਕੋਈ ਅਗਲਾ, ਬਸ ਛੋੜ ਕਰਨੀ ਹਜ਼ਾਰ, ਲੈਣਾ ਸੱਤਰ।
ਠੀਕ ਹੈ। ਲੈਣਾ ਬਾਈ ਕਹਿੰਦਾ ਸੱਤਰ ਹੀ ਹੈ, ਗਿਣਨਾ ਸੱਤਰ ਹੀ ਹੈ, ਪਰ ਹਜ਼ਾਰ ਦਾ ਨੋਟ ਵਿੱਚੋਂ ਬਾਈ ਕਹਿੰਦਾ ਛੱਡ ਦੂੰਗਾ।
ਉਣਹੱਤਰ ਹਜ਼ਾਰ ਦੀ ਦੇ ਦੇਣੀ ਆ, ਟੌਪ ਦੀ ਵੱਛੀ ਹੈ ਦੰਦਾਂ 'ਚ ਪਹਿਲਣ, ਵੀਹ ਕਿਲੋ ਖੁੱਲਾ ਦੁੱਧ ਪਿਆਊ, ਨਾਲੇ ਹੋਊ ਫੈਟ ਵਾਲਾ ਤੇ ਮੋਟਾ ਮੋਟਾ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਟੌਪ ਦੀ ਵੱਛੀ ਕਿਸੇ ਨੇ ਨਹੀਂ ਦੇਣੀ। ਪੰਜਾਹ ਪਿੰਡ ਗੇੜਾ ਦੇ ਲਿਓ, ਉਣਹੱਤਰ ਹਜ਼ਾਰ ਦੀ। ਦੋ ਨੰਬਰ ਟੌਪਰ ਬੱਚਾ, ਚੌਗੀ ਬੱਚੀ।
ਰੀ ਰੀਨਲ ਚਾਰ ਦੰਦ ਵੱਛੀ ਆਈ, ਰੀਨਲ ਰੀਨਲ ਜਮਾਂ ਹੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਲੂ ਸੱਤ ਤੋਂ ਅੱਠ ਹੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਊ ਅਠਾਰਾਂ ਉੱਨੀ ਲੀਟਰ ਵੱਛੀ ਭਲੂਣ ਨੇ।
ਲਓ ਜੀ, ਅਠਾਰਾਂ ਉੱਨੀ ਕਿਲੋ ਦੀ ਗਾਰੰਟੀ ਕਹਿੰਦਾ ਆਪਣੀ ਗਾਰੰਟੀ ਹੋਊ। ਚੌਗੀ ਵੱਛੀ, ਪਹਿਲਾ ਸੂਆ, ਪਲੂਣ।
ਜਰਸੀ ਉਹ ਨਹੀਂ ਗੀ ਛੋਟੀ ਜੀ ਆ।
ਹਾਂ, ਉਹ ਦੂਜੀ ਨਹੀਂ ਹਿਮਾਚਲ ਵਾਲੀ ਪਹਾੜੀ ਕੁਆਲਿਟੀ ਵਾਲੀ ਉਹ ਨਹੀਂ ਗੀ, ਲੋਕਲ ਵੱਛੀ ਆ ਫੁੱਲ ਚੰਗੀ, ਚਾਰ ਦੰਦ ਚੌਗੀ, ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਪਿਆ ਜੂ। ਦਿਨ ਕਿੰਨੇ ਪਏ ਕਰਦਾ ਤਾ?
ਦਿਨ ਬਈ ਦਸ ਪਏ ਭਰਾ ਹਜੇ।
ਦਸਾਂ ਦਿਨਾਂ ਦੀ ਕੱਚੀ ਅੱਜ ਡੇਟ, ਕੱਲੀ ਕੱਚੀ ਕੱਚੀ ਆ, ਜਿੱਦਣ ਤਿਆਰ ਹੋ ਗਈ।
ਇੱਕ ਇੱਕ ਕੰਪੈਰੀਜ਼ਨ ਹੋਰ ਵੀ ਕਰਕੇ ਵਿਖਾ ਦੇ, ਕਹਾਂਗਾ ਤੇ ਚਿੱਤਾਂ 'ਚ ਭੁਲੇਖਾ ਰਹੂਗਾ।
ਹਾਂ
ਇਹਦੇ ਬਰਾਬਰ ਖੜਾ ਡੱਬੀ ਦੇ, ਹੁਣ ਕੈਮਰਾ ਮਾਰ।
ਹਾਂ, ਅਮਰੀਕਾ ਦੇ ਬਰਾਬਰ ਹੀ ਆ ਬਾਈ, ਕੋਈ ਓਦਾਂ ਦੀ ਗੱਲ ਨਹੀਂ।
ਆਏ ਨਾ ਵੀ ਕੋਈ ਛੋਟੀ ਸਮਝ ਲੈ ਵੀ ਛੋਟੀ ਜਿਹਾ ਬੱਚਾ ਹੋਊਗਾ, ਬੱਚਾ ਨਹੀਂਗਾ, ਚੀਜ਼ ਹੈ ਇੱਕ।
ਹਾਂ, ਸਹੀ ਗੱਲ ਹੈ, ਪੂਰੀ ਚੰਗੀ ਵੱਛੀ ਟੌਪ ਦੀ, ਦਸਾਂ ਦਿਨਾਂ ਦੀ ਕੱਚੀ, ਅੱਜ ਡੇਟ ਮੁਤਾਬਕ ਦਸ ਦਿਨ ਪਏ ਆ।
ਹਾਂ, ਇੱਕ ਦੱਸ ਦਿੰਦਾ, ਜਿਹਨੇ ਫੋਨ ਲਾ ਲਿਆ ਜਾਊ ਪਹਿਲਾਂ ਉਹਦੇ ਹੀ, ਮੁੱਲ ਵੀ ਇਹੀ ਆ, ਜਿਹਨੇ ਲਾ ਲਿਆ ਉਹਦੇ ਜਾਊ
ਹਾਂ ਠੀਕ ਆ। ਅੱਛਾ, ਉਣਹੱਤਰ ਹੀ।
ਨਾ।
ਹਾਂ,
ਸੱਠ ਚੋਂ ਹਜ਼ਾਰ ਛੱਡ ਦੂ, ਨਾੜ ਦੀ ਦਸ ਘੱਟ।
ਉਣਾਹਠ ਦੀ, ਉਦੋਂ ਦਸ ਹਜ਼ਾਰ ਘੱਟ। ਲਓ ਜੀ, ਕਰਦਾ ਤਾਂ ਕਹਿੰਦਾ ਜਿਹਨੇ ਪਹਿਲਾਂ ਫੋਨ ਲਾ ਲਿਆ ਉਹਦੇ ਘਰੇ ਜਾਊਗੀ, ਹਜ਼ਾਰ ਘੱਟ ਸੱਠ ਦੀ, ਉਣਾਹਠ ਹਜ਼ਾਰ ਦੀ। ਖੀਰੀ ਵੱਛੀ ਲੈਣੀ ਹੋਵੇ ਨਾ ਐਡੀ ਚਾਲੀ ਪੰਤਾਲੀ ਹਜ਼ਾਰ ਦੀ ਆਉਂਦੀ ਆ, ਉਹਨੇ ਪਤਾ ਨਹੀਂ ਆਉਂਦੀ ਨੇ ਗੱਭਣ ਹੋ ਜਾਣਾ।
ਆ ਆ ਬਰੀਡ ਨਹੀਂ ਮਿਲਣੀ ਜਿਹੜੀ ਇਹ ਆ, ਜਿੱਦੇ ਤਿਆਰ ਹੋ ਗਈ ਪਚੱਤਰ ਦੀ ਆ, ਸੌ ਨਹੀਂ ਘੱਟ ਵਿਕਦੀ।
ਹਾਂ ਹਾਂ,
ਅੱਜ ਇੱਕ ਆਫਰਾਂ ਛੱਡੀਆਂ ਇਹ।
ਸਹੀ ਆ। ਕੱਲੀ ਔਸਰ ਵੱਛੀ ਚਾਲੀ ਪੰਤਾਲੀ ਹਜ਼ਾਰ ਦੀ ਆਉਂਦੀ ਆ, ਉਹਨੇ ਪਤਾ ਨਹੀਂ ਆਉਂਦੀ ਨੇ ਗੱਭਣ ਹੋ ਜਾਣਾ, ਖਣੀ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ।
ਵਜਨ ਵਜਨ ਵਿਖਾ ਵੱਛੀ ਆ ਬਈ।
ਹਾਂ, ਪੂਰੀ ਚੰਗੀ ਵੱਛੀ, ਕਿਸੇ ਪਾਸੋਂ ਭੋਰਾ ਵੀ ਕੱਚ ਨਹੀਂ, ਗੁਲਾਬੀ ਥਣ, ਪਹਿਲਣ ਚਾਰ ਦੰਦ ਚੌਗਾ ਬੱਚਾ, ਹਜ਼ਾਰ ਘੱਟ ਸੱਠ ਦੀ, ਉਣਾਹਠ ਹਜ਼ਾਰ ਦੀ। ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਚਿੱਟੀ ਵੱਛੀ ਆ ਜੀ।
ਲਓ ਜੀ, ਚਿੱਟੇ ਰੰਗ ਦੀ ਚੀਨੇ ਕਬੂਤਰ ਵਰਗੀ ਆ।
ਹਾਂਜੀ,
ਦੂਜਾ ਸੂਆ, ਸਮਾਂ
ਦੂਜਾ ਸੂਆ ਰਹੀ ਨਲੀ, ਸਮਾਂ ਸੱਤ ਦਿਨ ਪਏ ਵੱਛੀ ਆ ਜੀ।
ਕਿੰਨਾ ਕੁ ਪਿਆ ਜੀ ਦੁੱਧ? ਦੁੱਧ
ਦੁੱਧ ਦਾ ਇੱਕ ਲੀਟਰ ਦੱਸਿਆ ਮਾਲਕਾਂ ਨੇ ਪਲੂਨ ਦਾ,
ਠੀਕ ਆ। ਲਓ ਜੀ, ਲੇਵਾ ਇਹਦਾ ਵੀ ਬਹੁਤ ਵੱਡਾ ਬਾਈ।
ਜਿਹੜੇ ਹਿਸਾਬ ਨਾਲ ਥਣ ਲੇਵਾ ਕੋਈ ਬਾਹਲਾ ਨਹੀਂ, ਵੱਛੀਆਂ ਸਾਰੀਆਂ ਹੀ ਟੌਪਰ ਆ ਯਾਰ।
ਹਾਂ, ਬੱਲੇ ਬੱਲੇ ਬੱਲੇ, ਲੇਵਾ ਇਹਦਾ ਵੀ ਪੂਰਾ ਡਬਲ, ਇੱਕ ਨੰਬਰ ਵੈੜ ਵਾਂਗੂ। ਲੇਵਾ ਇਹਦਾ ਵੀ ਪੱਟਾਂ 'ਚ ਫਸੂ ਜਿੱਦਣ ਤਿਆਰ ਹੋ ਗਈ ਜਮਾਂ।
ਇੱਕ ਨਾ ਉਹ ਵੀ ਵੱਛੀ ਚੰਗੀ ਆ ਬਾਈ, ਰੰਗ ਬਾਹਲਾ ਚੰਗਾ।
ਹਾਂ, ਰੰਗ ਬਾਹਲਾ ਚੰਗਾ, ਚਿੱਟੀ ਮਿਲਦੀ ਬਹੁਤ ਘੱਟ ਆ।
ਹਾਂ,
ਦਿਨ ਕਿੰਨੇ ਕਿਲੋ ਚ ਮੱਖਣਾ?
ਦਿਨ ਸੱਤ ਪਏ ਵੀਰ।
ਹਫਤੇ ਦੀ ਕੱਚੀ ਆ, ਬੱਕੀਆਂ ਪਾ ਪਾ ਸੂ ਉਦੋਂ ਦਾ ਜਿੱਦਣ।
ਆ ਮੁੱਲ ਮੁੱਲ ਇਹਦਾ ਵੀ ਇਹੀ ਕਰਨਾ ਜਿਹੜਾ ਪਹਿਲਾ ਫੋਨ ਵਾਲਾ ਹੀ, ਸੱਤਰ ਚੋਂ ਹਜ਼ਾਰ ਛੋੜ ਉਣਹੱਤਰ ਦੀ ਕੋਈ ਇਹ ਆ।
ਦੱਸ ਦੇ ਫਿਰ। ਚੱਕੋ ਜੀ, ਇਹ ਵੀ ਪਹਿਲੇ ਫੋਨ ਵਾਲਾ ਕੰਮ ਹੀ ਆ। ਸੱਤਰ ਜੋ ਹਜ਼ਾਰ ਦਾ ਨੋਟ ਛੱਡ ਦੇਣਾ, ਲੈਣਾ ਇਹਦਾ ਵੀ ਸੱਤਰ ਆ, ਆਪਦੇ ਹੱਥ ਜੋ ਹਜ਼ਾਰ ਦਾ ਨੋਟ ਛੱਡਣਾ ਗੁਰਦਿੱਤ ਕਹਿੰਦਾ ਉਣਹੱਤਰ ਹਜ਼ਾਰ ਦੀ।
ਅੱਜ ਮੁੱਲ ਨਹੀਂ, ਅੱਜ ਮੁੱਲ ਨਹੀਂ ਗਾਂਗਾਂ ਦੇ ਕੀਤੇ।
ਮੁੱਲ ਨਹੀਂ ਅੱਜ ਗੁਰਦਿੱਤ ਕਹਿੰਦਾ, ਬਸ ਲੈਣ ਦੇਣ ਵਾਲੀਆਂ ਆਫਰਾਂ ਸਮਝ ਲਓ, ਕੋਈ ਗਿਫਟ ਸਮਝ ਲਓ, ਕੁਛ ਮਰਜ਼ੀ ਸਮਝ ਲਓ। ਵੀਹ ਬਾਈ ਕਿਲੋ ਖੁੱਲਾ ਪਿਆ ਦੇਣਾ ਵੱਛੀ ਨੇ ਦੁੱਧ। ਇੱਕ ਆ ਗਿਆ ਪ੍ਰਿੰਟ ਵਾਲਾ ਬੱਚਾ, ਹੂੰ, ਇਹ ਵੀ ਘੋੜੀ ਵਰਗੀ ਆ।
ਦੱਸਗਾ ਮੱਖਣਾ ਮਾੜਾ ਜਿਹਾ ਇਹਦੇ ਬਾਰੇ ਝਾਤ ਜੀ ਮਰਾ ਖਾਂ।
ਇਹ ਦੂਜੇ ਸੂਏ ਵੱਛੀ ਆ ਬਾਈ।
ਦੂਆ ਸੂਆ ਯਾਰ, ਰਾਜੀ ਦਾ ਮੈਨੂੰ ਲੱਗਦਾ ਸਾਰਿਆਂ ਨੂੰ ਹੀ ਜ਼ਿਆਦੇ ਆ।
ਹਾਂਜੀ, ਵੱਡੀ ਵੀ ਸਾਰਿਆਂ ਨਾਲੋਂ ਜ਼ਿਆਦਾ, ਮੁੱਲ ਵੀ ਸਾਰਿਆਂ ਨਾਲੋਂ ਜ਼ਿਆਦਾ ਹੈ।
ਹਾਂ, ਰਾਜੀ ਵੀ ਸਾਰਿਆਂ ਨਾਲੋਂ ਜ਼ਿਆਦੇ ਤੇ ਵੱਡੀ ਵੀ ਸਾਰਿਆਂ ਨਾਲੋਂ ਜ਼ਿਆਦੇ ਤੇ ਦੁੱਧ ਵੀ ਸਾਰਿਆਂ ਨਾਲੋਂ ਵੱਧ ਪਿਆਉਣਾ ਇਹਨੇ।
ਦੁੱਧ ਸਤਾਈ ਲੀਟਰ ਦਿੱਤਾ ਵੀਰੇ, ਫਾਰਮ ਚ ਵੱਛੀ ਲਈ ਹੈ।
ਸਤਾਈ ਲੀਟਰ ਫਾਰਮ ਦੀ ਵੱਛੀ। ਹੂੰ ਅੱਡਰ ਕੁਆਲਿਟੀ ਟੌਪ ਕਲਾਸ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਕੁਝ ਵੀ ਨਹੀਂ, ਕੁਝ ਵੀ ਨਹੀਂ।
ਹਾਂ, ਸਿਰ ਤੋਂ ਲੈ ਕੇ ਮਗਰਲੇ ਪੈਰ ਦੇ ਨਹੁੰ ਤਿੱਕਰ ਐਨ ਟਿਪ ਟੌਪ ਵੱਛੀ ਜਮਾਂ, ਕੁਆਲਿਟੀ ਹੱਦੋਂ ਪੁੱਜ ਕੇ ਇੰਨੀ ਆ। ਛੋਟਾ ਕਾਨਾ ਪਾਨ ਦੇ ਪੱਤੇ ਵਰਗਾ।
ਖੜਨੀ ਖੁੜਨੀ ਬਹੁਤ ਚੰਗੀ ਵੱਛੀ ਦੀ,
ਹਾਂ, ਖੜਨੀ ਖੁੜਨੀ ਬਹੁਤ ਚੰਗੀ। ਜਿੱਦਾਂ ਪੀਡੀਐਫ ਤੇ ਮੇਲੇ ਤੇ ਕੰਪੀਟੀਸ਼ਨ ਵਾਲੀਆਂ ਵਹਿੜੀਆਂ ਵਹਿੜਾਂ ਆਉਂਦੀਆਂ ਉਹਨਾਂ ਰਿੰਗ 'ਚ ਜਾਂਦੀਆਂ ਹੁੰਦੀਆਂ, ਦੋ ਜਣੇ ਲਈ ਜਾਂਦੇ ਤੇ ਉਹਨਾਂ ਵਰਗੀ ਵਹਿੜ ਹੈ। ਕੱਚ ਕਿਸੇ ਪਾਸੋਂ ਭੋਰਾ ਵੀ ਨਹੀਂ, ਡਬਲ ਵੀ ਪੂਰੀ ਆ, ਕੁਆਲਿਟੀ ਵੀ ਫੁੱਲ ਆ, ਦੁੱਧ ਵੀ ਸਤਾਈ ਅਠਾਈ ਕਿਲੋ ਦੇਣਾ ਨੇ ਕਰਮਾਂ ਵਾਲੀ ਨੇ। ਹੂੰ ਬੁਲਬੁਲ ਦਾ ਬੱਚਾ ਹੀ ਆ। ਤੇ ਦੱਸਗਾ ਮੁੱਲ ਮੁੱਲ ਮਾੜਾ ਜਿਹਾ ਇਹਦਾ।
ਫੁੱਲ ਵੱਡੀ ਵੱਛੀ। ਮੁੱਲ ਕਰਾਉਣਾ ਬਈ, ਜਿੱਦੇ ਤਿਆਰ ਹੋਈ ਉਹਦੇ ਇੱਕ ਪੰਜ ਦਸ ਕੋ ਹੋਵੇ, ਅੱਜ ਵੱਛੀ ਦੇਵਾਂਗੇ ਬਿਆਸੀ ਹਜ਼ਾਰ ਦੀ।
ਵਾਹ ਤੇਰੇ ਮੁੰਡਿਆ, ਬਾਈ ਕਹਿੰਦਾ ਜਿੱਦਣ ਤਿਆਰ ਹੋ ਗਈ ਇੱਕ ਲੱਖ ਪੰਜ, ਐਡੀਆਂ ਐਡੀਆਂ ਵੱਛੀਆਂ ਤਾਂ ਹੋਰ ਮਹੀਨੇ ਨੂੰ ਸਵਾ ਸਵਾ ਲੱਖ ਦੀਆਂ ਵੇਚਣੀਆਂ, ਤੇ ਮੁੱਲ ਕਿਹੜਾ ਪਚਾਸੀ ਦੀ ਦੇ ਦੇਣੀ ਅੱਜ। ਚੱਕੋ ਬਈ
ਪਚਾਸੀ ਚੋਂ ਤਿੰਨ ਛੋੜ ਬਿਆਸੀ ਹਜ਼ਾਰ ਦੀ ਦੇਵਾਂ।
ਚੱਕੋ ਜੀ, ਉਹ ਚੋਂ ਵੀ ਆਫਰ ਲਾਤੀ, ਤੀਆ ਵਿੱਚੋਂ ਕੱਢ ਦੇਣਾ ਬਾਹਰ, ਬਿਆਸੀ ਦੀ ਦੇ ਦੇਣੀ ਆ।
ਪਰ ਵੱਛੀ ਕੋਲ ਆ ਕੇ ਵੇਖੇ ਜਿਹਨੇ ਪੈਸੇ ਲਾਉਣੇ ਵੀ ਕੀ ਚੀਜ਼ ਆ। ਜੇ ਕੋਈ ਘਰੋਂ ਮੁੜ ਜੇ ਨਾ ਵੱਛੀ, ਉਹ ਗਾਰੰਟੀ ਹੋਊਗੀ, ਕੋਈ ਘਰੋਂ ਮੁੜ ਜੇ ਆ ਕੇ।
ਹਾਂ ਹਾਂ, ਨਹੀਂ ਜਮਾਂ ਤੇਰੀ ਗੱਲ ਪੱਕੀ ਆ ਮੱਖਣਾ, ਪੂਰੀ ਚੰਗੀ। ਬਲਬਲ ਦਾ ਬੱਚਾ ਐਵੇਂ ਨਹੀਂ ਕਿਹਾ, ਬਲਬਲ ਦਾ ਬੱਚਾ ਇਹ।
ਇੱਕ ਵੱਛੀ ਰਹਿ ਗਈ ਜੀ ਇੱਧਰ।
ਇੱਕ ਰਹਿ ਗਈ ਹੋਰ, ਉਹ ਵੀ ਕੱਢ ਮੱਖਣਾ ਬਾਹਰ, ਉਹਨੂੰ ਵੀ ਮਰਾ ਝਾਤ ਉਹਦੇ ਵੀ ਕਰਾ ਲੋਕਾਂ ਨੂੰ ਦਰਸ਼ਨ ਉਹਦੇ ਵੀ।
ਇਹ ਬਈ ਤੀਜੇ ਸੂਏ ਸੂੰਦੀ ਆ ਹੁਣ, ਕਹਿ ਕੇ ਦੂਜੇ ਦਿੱਤੀ ਆ ਸਾਨੂੰ,
ਠੀਕ ਹੈ, ਵਪਾਰੀ ਤਾਂ ਤੀਜਾ ਸੂਆ ਕਹਿੰਦੇ ਹੀ ਨਹੀਂ ਮਾਂ ਦੇ ਪੁੱਤ।
ਸਾਨੂੰ ਦੂਜੇ ਕਹਿ ਕੇ ਦਿੱਤੀ, ਤੀਜੇ ਲੱਗਦੀ ਆ।
ਅੱਛਾ ਫੇਰ ਠੀਕ ਹੈ।
ਹਾਂ,
ਲਓ ਜੀ, ਇਹ ਕਹਿੰਦਾ ਆਪਾਂ ਨੀ ਝੂਠ ਮਾਰਦੇ, ਅਗਲੇ ਨੇ ਤੀਜਾ ਕਿਹਾ, ਆਪਾਂ ਦੂਜਾ ਕਿਹਾ, ਆਪਾਂ ਤੀਜਾ ਕਹਿ ਕੇ ਵੇਚਾਂਗੇ ਬਾਈ ਕਹਿੰਦਾ।
ਅਗਲੇ ਨੇ ਦੂਜਾ ਕਹੇ ਤੀਜਾ ਕਹਿ ਕੇ ਦੇਣੀ ਆ। ਬਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ, ਸਤਾਰਾਂ ਲੀਟਰ ਦੁੱਧ ਪਲੂਨ ਨੇ ਦਿੱਤਾ, ਰਣੀਆਂ ਤੋਂ ਲਈ ਆ।
ਠੀਕ ਹੈ, ਸਤਾਰਾਂ ਕਿਲੋ ਦੁੱਧ ਦਿੱਤਾ, ਸਤਾਰਾਂ ਗੋਕੇ ਵਾਸਤੇ ਕੋਈ ਬਾਹਲਾ ਨਹੀਂ ਇੰਨਾ ਤਾਂ, ਮੱਝ ਵਾਸਤੇ ਤਾਂ ਔਖਾ ਕੰਮ, ਪਰ ਗਾਂ ਵਾਸਤੇ ਵਹਿੜ ਵਾਸਤੇ ਕੋਈ ਇੰਨਾ ਦੁੱਧ ਬਾਹਲਾ ਨਹੀਂ।
ਥਣ ਥੁਣ ਬਹੁਤ ਚੰਗਾ ਲੱਗਾ ਵੱਛੀ।
ਆ ਮੋਟਾ ਮੋਟਾ ਥਣ, ਦਿਨ ਕਿੰਨੇ ਕੁ ਲੈ ਜੂ?
ਦਿਨ ਲੈ ਜਾਓ ਸੱਤ ਅੱਠ ਬਈ।
ਹਫ਼ਤੇ ਦੀ ਕੱਚੀ ਹੈ ਇਹ ਵੀ, ਪੂਰੀ ਚੰਗੀ ਵੱਛੀ।
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ, ਛੋਟਾ ਜਿਹਾ ਭਾ ਜਮਾ। ਸਿਆਲੋ ਸਿਆਲ ਕੋਈ ਦੁੱਧ ਵੀ ਪੀ ਲੇ ਨਾ ਖੁੱਲਾ, ਖੋਆ ਖੂਆ ਜਿੰਨਾ ਮਰਜ਼ੀ ਖਾ ਲੇ। ਜਿੱਦਣ ਢਾਈਆਂ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਵੱਜਣ ਲੱਗ ਗਈ ਨਾ ਇਹ, ਅੱਜ ਬਵੰਜਾ ਦੀ ਆ, ਪੰਤਾਲੀ ਸੰਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ, ਨੌ ਦਸ ਕਿਲੋ ਦੁੱਧ ਹੋਵੇ ਇਹਦੇ ਥੱਲੇ ਤੇ ਢਾਈਆਂ ਤਿੰਨਾਂ ਦੀ ਤੋਕੜ ਗੱਭਣ ਚੈੱਕ ਪਾਸ ਹੋਵੇ, ਪੰਤਾਲੀ ਸੰਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ। ਅੱਜ ਭਾਅ ਕਿਹੜਾ? ਬਵੰਜਾ ਹਜ਼ਾਰ। ਪੰਜ ਹਜ਼ਾਰ ਚ ਤੁਸੀਂ ਸਿਆਲੋ ਸਿਆਲ ਗੋ ਖੋਆ ਖਾ ਲੈਣਾ।
ਪੱਠੇ ਪਾਇਓ ਜਿੰਨਾ ਮਰਜ਼ੀ ਬਾਬਿਓ, ਕਹਿਵਾ ਸਿੱਧਾ।
ਆ ਵੱਛੀਆਂ ਦੋ ਬਾਲੀਆਂ ਟੋਪਰ ਆ ਯਾਰ ਪਲੂਣਾ ਦਾ।
ਹਾਂ, ਜਾਨਵਰ ਯਾਰ ਪੂਰੇ ਚੰਗੇ ਆ, ਜਿਹਦੇ ਜਿਹੜਾ ਵੀ ਮਨ ਨੂੰ ਚੰਗਾ ਲੱਗਦਾ, ਜਿਹੜਾ ਵੀ ਫਿੱਟ ਬਹਿੰਦਾ ਅਗਲੇ ਦੇ, ਗੁਰਦਿੱਤ ਦੇ ਘਰੇ ਆ ਜਾਓ, ਤਸੱਲੀ ਕਰ ਲਿਓ।
ਇੱਕ ਹੋਰ ਗੱਲ ਦੱਸ ਦਿੰਦੇ ਆ, ਕਿੱਥੋਂ ਆਵੇ ਦਿੱਲੀ ਬਲੈਤ ਤੋਂ, ਪੰਜਾਂ ਦੀ ਵੀਡੀਓ ਪਾਈ ਆ, ਪੰਜਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ, ਐ ਨਾ ਵੀ ਕੋਈ ਅਗਲੇ ਦੇ ਥਾਂ 'ਚ ਸ਼ਰਲਾ ਮਾਰੂ, ਘੱਟ ਵੱਧ ਹੋਊ, ਗਾਰੰਟੀ ਹੋਊ।
ਹਾਂ ਹਾਂ, ਲਓ ਜੀ, ਬਾਈ ਕਹਿੰਦਾ ਭਾਵੇਂ ਦਿੱਲੀ ਤੋਂ ਅੱਖਾਂ ਮੀਚ ਕੇ ਆ ਜਾਓ, ਪੰਜਾਂ ਵਹਿੜਾਂ ਦੀ ਥਣਾਂ ਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ, ਬੇਫਿਕਰ ਹੋ ਕੇ ਆ ਜਾਓ। ਪੰਜ ਹਜ਼ਾਰ ਕਿਰਾਏ ਦਾ ਲੱਗਾ, ਬਾਈ ਕਹਿੰਦਾ ਦਸ ਦੇ ਕੇ ਮੋੜੂੰਗਾ। ਜੇ ਕੋਈ ਥਣਾਂ ਚ ਅਗਲਾ ਉੱਨੀ ਇੱਕੀ ਪਾਸ ਕਰਨ ਲੱਗਾ ਕੱਢ ਦੇ, ਜਾਂ ਤੁਹਾਡੇ ਘਰੇ ਜਾਂਦੀ ਗਾਂ ਦਾ ਭਾਰ ਪੈ ਜੇ, ਦੁੱਗਣੇ ਪੈਸੇ ਦੇਊਂਗਾ। ਦੱਸ।